ਬਿਲਕੁਲ।
ਕਲਰ ਦਾ ਕੋਈ ਫਰਕ ਨਹੀਂ?
ਕਲਰ ਦਾ ਵੀ ਕੋਈ ਫਰਕ ਨਹੀਂ ਆਪਣੇ ਕੋਲ।
ਠੀਕ ਹੈ। ਮੰਨ ਲਓ ਜਿਹੜੇ ਇਹਦਾ ਕੋਟ ਦੀ ਗੱਲ ਕਰਦੇ ਆ, ਹੇਅਰ ਦੀ, ਇਹਦੀ ਕਿੰਨੀ ਕੁ ਲੈਂਥ ਹੋਣੀ ਹੈ?
ਹਾਂਜੀ ਹਾਂਜੀ। ਇਹ ਲੈਂਥ ਤਾਂ ਹੁਣ ਸਟਾਰਟ ਹੀ ਹੋਈ ਹੈ ਇਹਨਾਂ ਦੀ।
ਅੱਛਾ।
ਹੁਣ ਵਧੂਗੀ ਪੂਰੀ।
ਨਹੀਂ, ਜਦੋਂ ਵੱਡਾ ਹੋ, ਪਹਿਲਾਂ ਤਾਂ ਸਵਾਲ ਹੀ ਇੱਥੇ ਖੜਾ ਹੁੰਦਾ ਹੁੰਦਾ ਨਾ ਵੀ ਯਾਰ ਪ੍ਰਾਈਸ ਜ਼ਿਆਦਾ ਆ, ਥੋੜੀ ਘੱਟ ਕਰ ਲਓ।
ਬਿਲਕੁਲ ਬਿਲਕੁਲ। ਘੱਟ ਕਰ ਲਓ, ਬਿਲਕੁਲ ਰਹਿੰਦਾ ਤਾਂ।
ਸਾਡਾ ਪੰਜਾਬੀ ਦਾ ਸੁਭਾਅ ਹੀ ਵੜ ਗਿਆ ਹੁਣ ਤਾਂ ਨਾ।
ਇਹ ਡੈਸਟਨੀ ਦੇ ਗ੍ਰੈਂਡਸਨ ਤੇ ਗ੍ਰੈਂਡ ਡਾਟਰ ਹੈਗੇ ਨੇ।
ਓਕੇ, ਠੀਕ ਹੈ।
ਥਾਈਲੈਂਡ ਇੰਪੋਰਟ ਹੈ ਡੈਸਟਨੀ ਉਹਦੇ।
ਮਤਲਬ ਰਜਿਸਟਰਡ ਹੈ ਕੇਸੀ ਕਿ ਨਾਨ ਕੇਸੀ?
ਕੇਸੀ ਹੈ।
ਰਜਿਸਟਰਡ। ਹਾਂਜੀ ਵੀਰੇ, ਕੀ ਹਾਲ ਹੈ?
ਬਹੁਤ ਵਧੀਆ ਵੀਰ ਜੀ।
ਕਿੱਥੋਂ ਆਏ ਆਪਾਂ?
ਕੈਥਲ ਤੋਂ ਜੀ।
ਕੈਥਲ ਤੋਂ। ਆਪਣਾ ਪੈਟ ਸ਼ਾਪ ਆ ਜਾਂ ਕੈਨਲ ਹੈ?
ਕੈਨਲ ਹੈ ਜੀ।
ਕੈਨਲ। ਕਿਹੜਾ ਕੈਨਲ ਆਪਣਾ?
ਡੌਗਸ ਪੈਰਾਡਾਈਜ਼ ਦੇ ਨਾਮ ਤੋਂ।
Dog Dog paradise kennel.
Dog paradise.
ਤੇ ਇਹਦੀ ਕੀ ਲੋਕੇਸ਼ਨ ਹੈ ਇਹਦੀ?
ਇਹ ਪ੍ਰੋਪਰ ਕੈਥਲ ਹੀ ਹੈ ਸਿਟੀ 'ਚ।
ਪ੍ਰੋਪਰ ਕੈਥਲ ਹੀ ਹੈ। ਕਿਹੜੀ ਬਰੀਡ ਦਾ ਕੰਮ ਕਰਦੇ ਆਪਾਂ?
ਓਨਲੀ ਸ਼ਿਟਜ਼ੂ।
ਓਨਲੀ ਸਿਡਜੂ। ਕਿੰਨੇ ਮੇਲ ਫੀਮੇਲ ਰੱਖੇ ਆਪਾਂ ਨੇ?
ਪੱਚੀ ਫੀਮੇਲ ਹੈਗਾ ਜੀ, ਪੰਜ ਮੇਲ ਹੈਗੇ ਨੇ।
ਪੱਚੀ ਫੀਮੇਲ, ਪੰਜ ਮੇਲ।
ਪੰਜ ਮੇਲ, ਹਾਂਜੀ।
ਮੰਨ ਲਓ ਸਾਰੀ ਆਪਦੀ ਬਰੀਡ ਆਪ ਤਿਆਰ ਕਰਦੇ ਆਪਾਂ।
ਆਪਾਂ ਤਿਆਰ ਕਰਦੇ ਹਾਂ ਜੀ।
ਤੇ ਇਹਦੀ ਕਿਹੜੀ ਲਾਈਨ ਆ, ਇਦਾਂ ਹੈ ਪਤਾ ਕੋਈ?
ਇਹ ਡੈਸਟਨੀ ਦੇ ਗ੍ਰੈਂਡਸਨ ਤੇ ਗ੍ਰੈਂਡ ਡਾਟਰ ਹੈਗੇ ਨੇ।
ਓਕੇ, ਠੀਕ ਹੈ।
ਥਾਈਲੈਂਡ ਇੰਪੋਰਟ ਹੈ ਡੈਸਟਨੀ ਉਹਦੇ।
ਮਤਲਬ ਰਜਿਸਟਰਡ ਹੈ ਕੇਸੀ ਕਿ ਨਾਨ ਕੇਸੀ?
ਕੇਸੀ ਹੈ।
ਰਜਿਸਟਰਡ ਆ। ਤੇ ਇਹਦਾ ਮਤਲਬ ਪੇਪਰ ਵਗੈਰਾ ਵੀ ਬੱਚੇ ਦੇ ਨਾਲ ਤੁਸੀਂ ਦਿੰਦੇ?
ਬਿਲਕੁਲ ਬਿਲਕੁਲ ਮਿਲ ਜਾਣਗੇ। ਵਿਦਆਊਟ ਲੈਣੇ ਨੇ ਵਿਦਆਊਟ ਮਿਲ ਜਾਏਗਾ, ਔਨ ਡਿਮਾਂਡ ਹੈ ਜੀ, ਬਿਲਕੁਲ।
ਔਨ ਡਿਮਾਂਡ? ਠੀਕ ਹੈ ਜੀ। ਵਿਦਆਊਟ ਪੇਪਰ ਲੈਣੇ ਆ ਤਾਂ ਉਹ ਵੀ ਮਿਲ ਜਾਣਗੇ, ਵਿਦਆਊਟ ਪੇਪਰ ਨਾਲ ਲੈਣੇ ਆ ਤਾਂ ਵੀ ਮਿਲ ਜਾਣਗੇ।
ਹਾਂਜੀ ਹਾਂਜੀ।
ਠੀਕ ਹੈ। ਮੇਲ ਫੀਮੇਲ ਕਿੰਨੇ ਲਿਆਂਦੇ ਆਪਾਂ?
ਆਪਾਂ ਛੇ ਪੇਅਰ ਲਾਏ ਸੀਗੇ।
ਓਕੇ
ਹਾਂਜੀ, ਇੱਕ ਮੇਲ ਹੁਣੇ ਵਿਕਿਆ ਹੈਗਾ।
ਓਕੇ, ਹੋ ਰਹੀ ਹੈ ਸੇਲ?
ਤੇ ਬਾਕੀ ਹਾਂ ਹਾਂ ਬਿਲਕੁਲ ਸਹੀ ਰਿਸਪੌਂਸ ਆ ਰਿਹਾ ਜੀ।
ਠੀਕ। ਲਓ ਜੀ, ਆ ਦੇਖੋ, ਬਹੁਤ ਪਿਆਰੇ ਪਿਆਰੇ ਪੱਪੀ ਨੇ। ਅੱਜ ਪਟਿਆਲਾ ਦੇ Dog Show ਵਿੱਚ ਖੜੇ ਆਪਾਂ। ਬਹੁਤ ਪਿਆਰੇ ਪਿਆਰੇ ਪੱਪੀ ਨੇ। ਸਿਡਜੂ, ਸਿਡਜੂ ਬਰੀਡ ਆ ਵੀਰੇ?
ਸ਼ਿਟਜ਼ੂ।
ਸਿਡਜੂ ਦੇ ਪੱਪੀ ਨੇ। ਹੁਣ ਆਪਾਂ ਜਾਣਕਾਰੀ ਇਹ ਲੈਣੀ ਚਾਹੁੰਦੇ ਆ ਵੀ ਇਹਦੀ ਜਿਹੜੀ ਏਜ ਕਿੰਨੀ ਹੈ ਬੱਚਿਆਂ ਦੀ?
ਆਹ ਪੰਤਾਲੀ ਡੇਜ਼ ਹੈ ਜੀ ਤੇ ਆਹ ਚੌਂਤੀ ਏਜ।
ਜੀ। ਮਤਲਬ ਅਲੱਗ ਮਦਰ ਆ ਉਹਦੀ?
ਅਲੱਗ ਅਲੱਗ ਲੀਟਰ ਹੈ ਦੋਨੋਂ ਇਹ। ਆਹ ਲੀਟਰ ਅਲੱਗ ਹੈ, ਲੀਟਰ ਅਲੱਗ ਹੈ।
ਠੀਕ ਹੈ। ਪਹਿਲਾਂ ਆਪਾਂ ਇੱਕ ਦੀ ਜਾਣਕਾਰੀ ਲੈਂਦੇ ਆ। ਇਹਦੇ ਜਿਹੜੇ ਆਪਣੇ ਕੋਲੇ ਚਾਲੀ, ਇਹ ਪੰਤਾਲੀ ਦਾ, ਪੰਤਾਲੀ ਡੇਜ਼ ਦੇ ਕਿੰਨੇ ਬੱਚੇ ਹੈਗੇ?
ਇਹ ਪੰਤਾਲੀ। ਪੰਜ ਬੱਚੇ ਸੀਗੇ, ਇੱਕ ਵਿਕ ਗਿਆ, ਚਾਰ ਰਹਿ ਗਏ, ਚਾਰ ਰਹਿ ਗਏ, ਹਾਂਜੀ।
ਮਤਲਬ ਚਾਰ ਹੈਗੇ ਤੁਹਾਡੇ ਕੋਲੇ। ਠੀਕ ਹੈ ਜੀ। ਮੇਲ ਹੈ ਇਹ ਫੀਮੇਲ ਹੈ?
ਆਹ ਫੀਮੇਲ ਹੈ ਜੀ। ਹਾਂਜੀ, ਫੀਮੇਲ ਤੇਰਾਂ ਹਜ਼ਾਰ ਰੁਪਏ ਜੀ।
ਫੀਮੇਲ ਦੀ ਕੀ ਪ੍ਰਾਈਸ ਹੈ? ਤੇਰਾਂ ਹਜ਼ਾਰ ਦੀ। ਡਿਸਕਾਊਂਟ ਹੈ ਤੇ?
ਬਿਲਕੁਲ ਰਿਗਾਰਡ ਕਰਾਂਗੇ ਜੀ।
ਕਿਉਂ, ਪਹਿਲਾਂ ਤਾਂ ਸਵਾਲ ਹੀ ਇੱਥੇ ਖੜਾ ਹੁੰਦਾ ਹੁੰਦਾ ਨਾ ਵੀ ਯਾਰ ਪ੍ਰਾਈਸ ਜ਼ਿਆਦਾ ਆ, ਥੋੜੀ ਘੱਟ ਕਰ ਲਓ।
ਬਿਲਕੁਲ ਬਿਲਕੁਲ। ਘੱਟ ਕਰ ਲਓ, ਬਿਲਕੁਲ ਰਹਿੰਦਾ ਤਾਂ।
ਸਾਡਾ ਪੰਜਾਬੀ ਦਾ ਸੁਭਾਅ ਹੀ ਵੜ ਗਿਆ ਹੁਣ ਤਾਂ ਨਾ। ਤੇ ਅਸੀਂ ਡਿਮਾਂਡ ਵੀ ਉਦਾਂ ਦੀ ਕਰਨ ਲੱਗ ਗਏ ਵੀ ਆਪਾਂ ਨੂੰ ਪਤਾ ਵੀ ਅੱਗੇ ਵਾਲੇ ਨੇ ਕਹਿਣਾ ਹੀ ਕਹਿਣਾ ਹਨਾ, ਉਸ ਹਿਸਾਬ ਦੇ ਨਾਲ ਆਪਾਂ ਕਹਿ ਦਿੰਦੇ ਵੀ ਇੰਨਾ ਕਰ ਲਓ।
ਕਹਿਣਾ ਹੀ ਕਹਿਣਾ, ਸਹੀ, ਕੋਈ ਦਿੱਕਤ ਨਹੀਂ, ਬਿਲਕੁਲ ਰਿਗਾਰਡ ਹੈ।
ਠੀਕ ਹੈ ਜੀ। ਅੱਛਾ, ਇਹਦੀ ਡਿਮਾਂਡ ਹੈਗੀ ਤੇਰਾਂ ਹਜ਼ਾਰ ਦੀ ਤੇ ਡਿਸਕਾਊਂਟ ਕਰ ਲਓਗੇ ਤੁਸੀਂ?
ਹਾਂਜੀ, ਕਰ ਦਾਂਗੇ ਬਿਲਕੁਲ ਜੀ, ਕਰਾਂਗੇ।
ਮੇਲ ਦੀ ਕੀ ਪ੍ਰਾਈਸ ਹੈ?
ਮੇਲ ਦੀ ਪੰਦਰਾਂ ਹਜ਼ਾਰ ਰੁਪਏ ਜੀ।
ਉਹਦੀ ਪੰਦਰਾਂ ਹਜ਼ਾਰ ਮੇਲ ਦੀ, ਜਿਹੜਾ ਪੰਤਾਲੀ ਡੇਜ਼ ਦਾ।
ਹਾਂਜੀ, ਮੇਲ ਪੰਦਰਾਂ ਹਜ਼ਾਰ, ਪੰਤਾਲੀ ਡੇਜ਼।
ਠੀਕ ਹੈ ਜੀ। ਤੇ ਇਹਦਾ ਕਲਰ ਕਿਹੜਾ ਵੱਜਦਾ ਇਹ?
ਆ ਟਰਾਈ ਕਲਰ ਕਹਿੰਦੇ ਨੇ ਇਹਨੂੰ।
ਟਰਾਈ ਕਲਰ।
ਹਾਂਜੀ ਹਾਂ, ਬਲੈਕ ਐਂਡ ਵਾਈਟ ਵੀ ਹੈਗੇ ਆਪਣੇ ਕੋਲ।
ਹੋਰ ਵੀ ਕਲਰ ਹੁੰਦੇ ਆ ਇਹਦੇ ਕੋਲੇ ਆਪਣੇ? ਦਿਖਾਇਓ ਮਾੜਾ।
ਇਹ ਘੁਮਾ ਕੇ ਦਿਖਾ ਦਿਓ। ਹਾਂ, ਅੱਛਾ, ਇਹ ਬਲੈਕ ਐਂਡ ਵਾਈਟ ਵੀ ਹੁੰਦਾ ਹੈ। ਇਹ ਇਹ ਸਾਈਡ ਤੋਂ ਘੁਮਾ ਦਿਓ। ਆਹ ਦੇਖੋ, ਬਲੈਕ ਐਂਡ ਵਾਈਟ। ਇਹ ਗਾਨੀਆਂ ਜਿਹੀਆਂ ਬੜੀਆਂ ਬੰਨੀਆਂ ਨੇ, ਕੀ ਚੱਕਰ ਹੈ ਇਹ?
ਰਿਬਨ ਹੈ ਜੀ।
ਇਹ ਮੈਂ ਕਿਹਾ ਧਾਗਾ ਕਰਾ ਕੇ ਲਿਆਂਦੇ ਵੀ ਜਾਣਸਾਰੀ ਵਿਕ ਜਾਣਾ, ਕਈ ਵਾਰੀ ਹੁੰਦਾ। ਚਲੋ ਠੀਕ ਹੈ। ਇਹ ਇਹ ਵੀ ਪੰਤਾਲੀ ਡੇਜ਼ ਹੈ।
ਆ ਪੰਤਾਲੀ ਡੇਜ਼ ਤੇ।
ਇਹਦੀ ਪ੍ਰਾਈਸ ਦਾ ਫਰਕ ਹੈ ਕੋਈ ਸੇਮ ਪ੍ਰਾਈਸ ਹੈ?
ਸੇਮ ਪ੍ਰਾਈਸ ਹੈ ਫਿਰ ਉਸਕੋ।
ਮ- ਜਿਹੜੀ ਫੀਮੇਲ ਦਾ ਤੇਰਾਂ ਹਜ਼ਾਰ ਤੇ ਮੇਲ ਦਾ ਪੰਦਰਾਂ ਹਜ਼ਾਰ।
ਹਾਂ, ਮੇਲ ਪੰਦਰਾਂ ਹਜ਼ਾਰ ਰੁਪਏ। ਹਾਂਜੀ ਹਾਂਜੀ।
ਠੀਕ ਹੈ ਜੀ, ਡਿਸਕਾਊਂਟ ਤੁਸੀਂ ਮੌਕੇ ਤੇ ਕਰੋਗੇ? ਤੇ ਹੁਣ ਦੂਜੇ ਬੱਚੇ ਦੀ ਗੱਲ ਕਰਦੇ ਆਪਾਂ, ਜਿਹੜਾ ਤੁਹਾਡਾ ਉਹ ਘੱਟ ਹੈ ਪੰਤਾਲੀ ਤੋਂ।
ਕਰਾਂਗੇ ਬਿਲਕੁਲ। ਚੌਂਤੀ ਡੇਜ਼।
ਚੌਂਤੀ ਡੇਜ਼। ਲਿਆਓ ਜੀ, ਇਹ ਹੈਗਾ ਚੌਂਤੀ ਡੇਜ਼। ਇਹਦੇ ਚ ਮੇਲ ਫੀਮੇਲ ਕਿੰਨੇ ਆ ਤੁਹਾਡੇ ਕੋਲੇ?
ਇਹਦੇ ਚ ਆਪਣੇ ਕੋਲ ਦੋ ਮੇਲ ਹੈਗੇ, ਪੰਜ ਫੀਮੇਲ ਹੈਗੀਆਂ।
ਦੋ ਮੇਲ, ਪੰਜ ਫੀਮੇਲ।
ਹਾਂਜੀ।
ਇਹਦੀ ਮੇਲ ਦੀ ਪ੍ਰਾਈਸ ਕਿੰਨੀ ਹੈ?
ਸੇਮ।
ਆ ਪ੍ਰਾਈਸ ਸੇਮ ਆ, ਮੰਨ ਲਓ ਚਾਹੇ ਇਹ ਲੈ ਲੈਣ, ਚਾਹੇ ਦੂਜਾ, ਕਲਰ ਦਾ ਕੋਈ ਫਰਕ ਨਹੀਂ।
ਪ੍ਰਾਈਸ ਸੇਮ ਹੈ, ਪੰਦਰਾਂ ਹਜ਼ਾਰ ਰੁਪਏ। ਚਾਹੇ ਉਹ ਲੈ ਲਓ, ਬਿਲਕੁਲ ਬਿਲਕੁਲ। ਕਲਰ ਦਾ ਵੀ ਕੋਈ ਫਰਕ ਨਹੀਂ ਆਪਣੇ ਕੋਲ।
ਠੀਕ ਹੈ। ਮੰਨ ਲਓ ਜਿਹੜੇ ਇਹਦਾ ਕੋਟ ਦੀ ਗੱਲ ਕਰਦੇ ਆ, ਹੇਅਰ ਦੀ, ਇਹਦੀ ਕਿੰਨੀ ਕੁ ਲੈਂਥ ਹੋਣੀ ਹੈ?
ਹਾਂਜੀ ਹਾਂਜੀ। ਇਹ ਲੈਂਥ ਤਾਂ ਹੁਣ ਸਟਾਰਟ ਹੀ ਹੋਈ ਹੈ ਇਹਨਾਂ ਦੀ, ਹੁਣ ਵਧੂਗੀ ਪੂਰੀ।
ਅੱਛਾ, ਨਹੀਂ, ਜਦੋਂ ਵੱਡਾ ਹੋਣਾ ਹੈ, ਕਿੰਨੀ ਕੁ ਹੋ ਜਾਂਦੀ ਹੈ?
ਉਹ ਉਹ ਡਿਪੈਂਡ ਕਰਦੀ ਹੈ ਤੁਸੀਂ ਕਿੰਨੀ ਕਰ ਰੱਖਣੀ ਹੈ।
ਕੇਅਰ ਤੇ।
ਕੇਅਰ ਤੇ ਡਿਪੈਂਡ ਰੱਖਦਾ ਜੀ।
ਅੱਛਾ, ਆਪਣੇ ਆਪ ਵਧੀ ਜਾਂਦੀਆਂ ਨੇ।
ਆਹ ਵਧੂਗੀ, ਬਹੁਤ ਵਧੂਗੀ।
ਠੀਕ ਹੈ।
ਹਾਂਜੀ
ਇਹਦੀ ਕੇਅਰ ਕਿੱਦਾਂ ਕਰਨੀ ਪੈਂਦੀ ਹੈ? ਤੁਸੀਂ ਤਾਂ ਰੱਖੇ ਹੋਏ ਆ।
ਬਿਲਕੁਲ। ਕੇਅਰ ਇਹਦੀ, ਜੇ ਤੁਸੀਂ ਆਪਣਾ ਹੇਅਰ ਵੱਡੇ ਕਰਨੇ ਤਾਂ ਡੇਲੀ ਬਰਸ਼ਿੰਗ ਕਰਨੀ ਪੈਣੀ ਹੈ।
ਹੂੰ
ਜੇ ਤੁਸੀਂ ਡੇਲੀ ਬਰਸ਼ ਨਹੀਂ ਕਰ ਸਕਦੇ ਤਾਂ ਇਹਨੂੰ ਟ੍ਰਿਮਿੰਗ ਕਰਾਓ ਤੁਸੀਂ।
ਛੋਟੇ ਕਰਾ ਕੇ ਰੱਖ ਲਓ, ਕਹਿਣ ਦਾ ਮਤਲਬ।
ਛੋਟੇ ਕਰਾ ਕੇ ਰੱਖ ਲਓ। ਹਾਂਜੀ, ਜੇ ਤੁਹਾਡੇ ਕੋਲ ਟਾਈਮ ਨਹੀਂ ਹੈ ਤਾਂ ਛੋਟੇ ਕਰਾ ਕੇ ਰੱਖ ਲਓ, ਕੋਈ ਦਿੱਕਤ ਨਹੀਂ ਹੈਗੀ।
ਓਕੇ, ਛੋਟੇ ਵਧੀਆ ਲੱਗਦੇ ਆ। ਕਈ ਬਾਹਲੇ ਲੰਬੇ ਲੰਬੇ ਰੱਖ ਲੈਂਦੇ ਆ, ਇਹਦੇ ਉਨੇ ਹੀ ਲੰਬੇ ਹੋ ਜਾਂਦੇ ਆ।
ਬਿਲਕੁਲ, ਬਹੁਤ ਪਿਆਰੇ ਲੱਗਦੇ ਨੇ। ਉਹ ਆਪਣੇ ਸ਼ੌਂਕ ਸ਼ੌਂਕ ਦੇ ਉੱਤੇ। ਹਾਂਜੀ ਹਾਂਜੀ ਬਿਲਕੁਲ।
ਮਤਲਬ ਮੈਕਸਿਮਮ ਕਿੰਨੇ ਲੈਂਥ ਹੋ ਜਾਂਦੀ ਹੈ ਇਹਨਾਂ ਦੀ?
ਇਹਦੇ ਥੱਲੇ ਲੱਗ ਜਾਊਗਾ, ਇੰਨੇ ਲੱਗ ਹੋ ਜਾਏਗੀ।
ਅੱਛਾ, ਥੱਲੇ ਲੱਗ ਜਾਂਦੀ ਹੈ ਧਰਤੀ ਦੇ ਨਾਲ, ਫਿਰ ਇਹ ਫੋਲਡ ਕਰਨੇ ਪੈਂਦੇ ਆ।
ਹਾਂਜੀ ਹਾਂਜੀ, ਜ਼ਮੀਨ ਧਰਤੀ ਲੱਗ ਜਾਊਗੀ। ਹਾਂਜੀ ਬਿਲਕੁਲ।
ਠੀਕ।
ਲੋਕੀ ਉੱਤੇ ਜੂੜੀ ਬਣਾਉਂਦੇ ਨੇ ਐਵੇਂ ਡਿਜ਼ਾਈਨ।
ਅੱਛਾ, ਡਿਜ਼ਾਈਨ।
ਹਾਂ, ਵਾਲ ਵੱਡੇ ਹੋ ਜਾਂਦੇ ਨਾ, ਚੋਟੀ ਜਿਹੇ ਹੁੰਦੇ ਜਿਵੇਂ, ਉਹ ਬਣਾਉਂਦੇ ਨੇ।
ਠੀਕ, ਓਕੇ। ਇਹਦੇ ਇਹਦੇ ਗੁੱਤਨੀਆਂ ਗੁੰਦਦੇ ਆ ਫਿਰ ਇਹਦੀਆਂ, ਪੰਜਾਬੀ ਚ ਕਹਿ ਦਈਏ।
ਸ਼ੌਂਕ ਹੈ ਲੋਕਾਂ ਦਾ। ਹਾਂ, ਸ਼ੌਕ ਸ਼ੌਂਕ ਹੈ ਜੀ ਲੋਕਾਂ ਦਾ।
ਠੀਕ ਆ, ਉਹ ਆਪਣਾ ਆਪਣਾ ਸ਼ੌਕ ਹੁੰਦਾ ਨਾ ਵੀ ਜਿੱਦਾਂ ਭਾਵੇਂ ਕੋਈ ਅਗਲਾ ਐਨਕ ਲਾ ਕੇ ਰੱਖੇ ਨਾ।
ਹਾਂਜੀ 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 ਬਿਲਕੁਲ ਜੀ ਬਿਲਕੁਲ।
ਠੀਕ ਆ। ਇਹ ਇਹਦੀ ਜਿਹੜੀ ਆਪਾਂ ਡਿਲੀਵਰੀ ਕਰ ਦਿੰਦੇ ਆ, ਉਹਦੇ ਕੀ ਚਾਰਜਿੰਗ ਹੁੰਦੀ ਹੈ?
ਆਲ ਓਵਰ ਇੰਡੀਆ ਕਰ ਦਾਂਗੇ। ਉਹ ਐਕਸਟਰਾ ਹੁੰਦੀ ਹੈ, ਡਿਪੈਂਡ ਕਰਦੇ ਕਿੱਥੋਂ ਕਸਟਮਰ ਦਾ ਕਾਲ ਆਇਆ ਉਹ।
ਓਕੇ, ਠੀਕ ਹੈ।
ਹਾਂਜੀ ਹਾਂਜੀ।
ਤੇ ਜਾਣਕਾਰੀ ਵਾਸਤੇ ਤੁਹਾਡਾ ਕੰਟੈਕਟ ਨੰਬਰ ਦੇ ਦਿਓ।
Nine zero one seven three seven double zero eight six.
ਇਹ ਰਿਪੀਟ ਕਰ ਦਿਓ ਇੱਕ ਵਾਰੀ।
Nine zero one seven three seven double zero eight six.
Location?
Location Kaithal, Haryana.
Kennel ਦਾ ਨਾਮ?
Dog paradise.
Dog paradise. ਤੇ ਤੁਹਾਡਾ ਨਾਮ ਕੀ ਹੈ?
Jatin Sardana.
ਲਓ ਜੀ, ਜਤਨ ਜੀ ਦਾ ਨੰਬਰ ਤੁਹਾਨੂੰ ਦੇ ਦਿੱਤਾ ਤੇ ਇਹਨਾਂ ਨਾਲ ਤੁਸੀਂ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਆਨਲਾਈਨ ਡਿਲੀਵਰੀ ਇਹਨਾਂ ਦੀ ਹੈਗੀ ਆ ਆਲ ਇੰਡੀਆ ਦੇ ਵਿੱਚ, ਜਿੱਥੇ ਵੀ ਤੁਸੀਂ ਬੱਚਾ ਡਿਲੀਵਰ ਕਰਾ ਸਕਦੇ ਹੋ। ਤੇ ਕੋਈ ਵੀ ਜਾਣਕਾਰੀ ਲੈਣੀ ਹੈ, ਵੀਡੀਓ ਤੋਂ ਦੇਖ ਕੇ ਮਾਰੋ ਨੰਬ- ਇਹਨਾਂ ਨੂੰ ਕਾਲ ਤੇ ਬੱਚਾ ਵੀ ਤੁਸੀਂ ਪਰਚੇਜ ਕਰ ਸਕਦੇ ਹੋ। ਠੀਕ ਹੈ ਵੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਧੰਨਵਾਦ।
ਚੱਲਦੇ ਅੱਗੇ, ਕਰਦੇ ਹਾਂ ਗੱਲਬਾਤ ਤੇ ਮਿਲਾਉਂਦੇ ਹਾਂ ਇੱਕ ਹੋਰ ਵੀਰ ਨੂੰ ਤੁਹਾਡੇ ਨਾਲ।